ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਅਵਤਾਰ ਸਿੰਘ ਕਰੀਮਪੁਰੀ ਵੱਲੋਂ ਬਸਪਾ ਪੰਜਾਬ ਦੀ ਕਮਾਨ ਸੰਭਾਲਣ ਤੋਂ ਬਾਅਦ ਬਸਪਾ ਦਾ ਸੂਬੇ ਭਰ ਅੰਦਰ ਪ੍ਰਭਾਵ ਬੜੀ ਤੇਜ਼ੀ ਨਾਲ ਵੱਧਦਾ ਜਾ ਰਿਹਾ ਹੈ, ਜਿਸ ਦਾ ਮੁੱਖ ਕਾਰਨ ਅਵਤਾਰ ਸਿੰਘ ਕਰੀਮਪੁਰੀ ਵੱਲੋਂ ਸੂਬੇ ਅੰਦਰ ਵਿੱਢੀ ਗਈ ਪੰਜਾਬ ਸੰਭਾਲੋ ਮੁਹਿੰਮ ਅਧੀਨ ਪਿੰਡ-ਪਿੰਡ, ਸ਼ਹਿਰ-ਸ਼ਹਿਰ ਤੱਕ ਪਹੁੰਚ ਕਰਦੇ ਹੋਏ ਲੋਕਾਂ ਨੂੰ ਲਾਮਬੰਦ ਕਰਨਾ ਹੈ। ਬਸਪਾ ਵੱਲੋਂ ਸੂਬੇ ਅੰਦਰ ਚਲਾਈ ਜਾ ਰਹੀ ਮੁਹਿੰਮ ਦੀ ਲੜੀ ਅਧੀਨ ਬਸਪਾ ਦੇ ਸੂਬਾ ਪ੍ਰਧਾਨ ਅਵਤਾਰ ਸਿੰਘ ਦੀ ਅਗਵਾਈ ਹੇਠ ਵਿਧਾਨ ਸਭਾ ਹਲਕਾ ਫਿਲੌਰ ਅੰਦਰ ਸੂਬਾ ਸਰਕਾਰ ਦੀਆਂ ਲੋਕ ਮਾਰੂ ਨੀਤੀਆਂ ਖਿਲਾਫ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ ਗਿਆ। ਪਿੰਡ ਨੰਗਲ ਫਿਲੌਰ ਤੋਂ ਸ਼ੁਰੂ ਹੋਇਆ ਇਹ ਰੋਸ ਮਾਰਚ ਐਸਡੀਐਮ ਫਿਲੌਰ ਨੂੰ ਮੰਗ ਪੱਤਰ ਦੇਣ ਉਪਰੰਤ ਸੰਪੰਨ ਹੋਇਆ। ਰੋਸ ਪ੍ਰਦਰਸ਼ਨ ਦੌਰਾਨ ਭਾਰੀ ਇਕੱਠ ਨੂੰ ਸੰਬੋਧਨ ਕਰਦਿਆਂ ਅਵਤਾਰ ਸਿੰਘ ਕਰੀਮਪੁਰੀ ਨੇ ਕਿਹਾ ਕਿ
ਅੱਜ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਫਿਲੌਰ ਦੇ ਵਿੱਚ ਰੋਸ ਧਰਨਾ ਪ੍ਰਦਰਸ਼ਨ ਕੀਤਾ ਔਰ ਪ੍ਰਸ਼ਾਸਨ ਨੂੰ ਮੈਮੋਰੰਡਮ ਦਿੱਤਾ ਹੈ। ਔਰ ਮੈਮੋਰੰਡਮ ਦੇ ਵਿੱਚ ਖਾਸ ਕਰਕੇ ਜੋ ਪੰਜਾਬ ਸਰਕਾਰ ਨੇ, ਆਮ ਪਾਰਟੀ ਨੇ ਦੋ ਹਜ਼ਾਰ ਬਾਈ ਦੇ ਇਲੈਕਸ਼ਨ 'ਚ ਵਾਅਦਾ ਕੀਤਾ ਸੀ ਕਿ ਅਸੀਂ ਤਿੰਨ ਮਹੀਨੇ 'ਚ ਪੰਜਾਬ ਨੂੰ ਨਸ਼ਾ ਮੁਕਤ ਕਰ ਦਿਆਂਗੇ, ਸਾਢੇ ਤਿੰਨ ਸਾਲ ਬੀਤਣ ਤੋਂ ਬਾਅਦ ਡਰੱਗ ਮਾਫੀਆ ਕਾਲਜਾਂ ਤੋਂ ਸਰਕਾਰੀ primary school, senior secondary school ਵੱਲ ਨੂੰ ਜਿਹੜਾ ਵੱਧ ਰਿਹਾ, ਇਹ ਪੰਜਾਬ ਦੇ ਲਈ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈ। ਇਹ ਸਾਡੀ ਜਨਰੇਸ਼ਨ ਨੂੰ ਖਤਮ ਕਰਨ ਦੀ ਇੱਕ ਗਹਿਰੀ ਸਾਜ਼ਿਸ਼ ਹੈ। ਤੋਂ ਬਹੁਜਨ ਸਮਾਜ ਪਾਰਟੀ ਜਨਰੇਸ਼ਨ ਬਚਾਉਣ ਲਈ ਸੜਕਾਂ ਤੇ ਆਈ ਆ, ਬਚਪਨ ਬਚਾਉਣ ਲਈ, ਜਵਾਨੀ ਬਚਾਉਣ ਲਈ, ਮਾਵਾਂ ਦੇ ਪੁੱਤ, ਧੀਆਂ ਦਾ ਸੁਹਾਗ, ਭੈਣਾਂ ਦੇ ਭਰਾ ਬਚਾਉਣ ਲਈ। ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਨੀਤੀ ਬਿਲਕੁਲ ਪ੍ਰੋਗਰਾਮ ਫੇਲ ਹੋ ਗਿਆ। ਇਸੇ ਮੁਹਿੰਮ ਦੇ ਦੌਰਾਨ ਜਿਹੜੇ ਆ ਸਤਾਈ ਮਰ ਗਏ ਮਜੀਠੇ ਦੇ ਵਿੱਚ ਜ਼ਹਿਰੀਲੀ ਸ਼ਰਾਬ ਨਾਲ, ਤਿੰਨ ਮਰ ਗਏ ਲੁਧਿਆਣੇ ਦੇ ਵਿੱਚ ਔਰ ਰੋਜ਼ਾਨਾ ਚਿੱਟੇ ਨਾਲ ਮਰ ਰਹੇ ਆ, ਪਰੰਤੂ ਸਰਕਾਰ ਡਰੱਗ ਮਾਫੀਆ ਦੇ ਸਾਹਮਣੇ ਬੇਵਸ ਨਜ਼ਰ ਆਉਂਦੀ ਆ ਔਰ ਕਿਤੇ ਕਿਤਾਈ ਸਰਕਾਰ ਦੀਆਂ ਜੜ੍ਹਾਂ ਦੇ ਵਿੱਚ ਉਹ ਬੈਠਿਆ ਵੀ ਨਜ਼ਰ ਆਉਂਦਾ। ਸਰਕਾਰ ਇਦਾਂ ਲੱਗਦਾ ਕਿ ਡਰੱਗ ਮਾਫੀਆ ਨੇ ਆਪਣੀਆਂ ਜੜ੍ਹਾਂ, ਆਪਣੀਆਂ ਰੂਟਸ ਪੋਲੀਟੀਕਲ ਰਾਜਨੀਤਿਕ ਦਲਾਂ ਦੇ ਵਿੱਚ ਕਾਇਮ ਕਰ ਲਈਆਂ। ਇਸ ਕਰਕੇ ਸਾਡਾ ਪੰਜਾਬੀਆਂ ਨੂੰ ਸੱਦਾ ਆ ਕਿ ਉਹ ਪੰਜਾਬ ਸੰਭਾਲੋ ਮੁਹਿੰਮ ਨੂੰ ਆਪਣਾ ਆਸ਼ੀਰਵਾਦ ਦੇਣ। ਔਰ ਇਸ ਤੋਂ ਇਲਾਵਾ ਜਿਹੜੇ ਤਿੰਨ ਦਲਿਤਾਂ ਦੀ ਹੱਤਿਆ ਜਲੰਧਰ ਦਿਹਾਤੀ ਦੇ ਵਿੱਚ ਹੋ ਚੁੱਕੀ ਆ, ਪ੍ਰਸ਼ਾਸਨ ਗੂੜ੍ਹੀ ਨੀਂਦ ਸੁੱਤਾ ਪਿਆ। ਦੋਸ਼ੀ ਪਹਿਲਾਂ ਪੀਓ ਹੋ ਗਿਆ, ਪੀਓ ਹੋਣ ਤੋਂ ਬਾਅਦ ਉਹਨੇ ਫਿਰ ਦੂਸਰਾ ਕਤਲ ਕੀਤਾ, ਮਰਡਰ ਕੀਤਾ। ਪੰਜਾਬ ਸਰਕਾਰ ਨੂੰ ਸਾਡੀ ਇਹ ਚੇਤਾਵਨੀ ਵੀ ਆ, ਸਾਡਾ ਇਹ ਸਲਾਹ ਵੀ ਆ ਕਿ ਉਹ ਬਿਨਾਂ ਕਿਸੇ ਦੇਰੀ ਤੋਂ ਤਿੰਨੇ ਹੱਤਿਆਵਾਂ ਲਈ ਜ਼ਿੰਮੇਵਾਰ ਦੋਸ਼ੀਆਂ ਦੀ ਗ੍ਰਿਫਤਾਰੀ ਯਕੀਨੀ ਬਣਾਏ। ਔਰ ਇਸ ਤੋਂ ਇਲਾਵਾ ਬਠੋਈ ਕਲਾਂ ਦੇ ਵਿੱਚ ਜੋ ਗਰੀਬਾਂ ਦੇ ਨਾਲ ਹੋਇਆ ਕਿ ਸਾਢੇ ਗਿਆਰਾਂ ਲੱਖ ਰੁਪਇਆ ਜਮ੍ਹਾਂ ਕਰਾ ਲਿਆ, ਅਠਾਨਵੇਂ ਏਕੜ ਪੰਚਾਇਤ ਦੀ ਜ਼ਮੀਨ ਦੀ ਨਿਲਾਮੀ ਹੋਈ, ਪੈਂਤੀ ਏਕੜ ਦਲਿਤਾਂ ਨੂੰ ਉਹਨਾਂ ਦੇ ਨਾਂ ਤੇ ਉਹ ਨਿਲਾਮੀ ਅਲਾਟ ਹੋਈ, ਪੈਂਤੀ ਏਕੜ ਸਾਢੇ ਗਿਆਰਾਂ ਲੱਖ ਰੁਪਇਆ ਜਮ੍ਹਾਂ ਕਰਾ ਲਿਆ। ਬੀਡੀਓ ਆਫਿਸ ਦੇ ਵਿੱਚ ਹੀ ਡਰੱਗ ਆਪਣੇ ਲੈਂਡ ਮਾਫੀਆ ਨੇ ਉਹਨਾਂ ਦੇ ਉੱਪਰ ਹਮਲਾ ਕਰ ਦਿੱਤਾ।
ਢਾਈ ਮਹੀਨੇ ਤੋਂ ਅਜੇ ਤੱਕ ਕੋਈ ਦੋਸ਼ੀ ਨਹੀਂ ਫੜਿਆ ਔਰ ਇੱਕ ਇੰਚ ਜ਼ਮੀਨ ਦਾ ਕਬਜ਼ਾ ਨਹੀਂ ਮਿਲਿਆ। ਉਹ ਸਾਢੇ ਗਿਆਰਾਂ ਲੱਖ ਰੁਪਏ ਜਮ੍ਹਾਂ ਕਰਾ ਕੇ, ਲੁੱਟ ਹੋ ਕੇ, ਕੁੱਟ ਖਾ ਕੇ ਘਰਾਂ 'ਚ ਬੈਠੇ ਆ। ਬੀਐਸਪੀ ਨੇ ਪਟਿਆਲੇ ਵੀ ਡੈਮੋਨਸਟ੍ਰੇਸ਼ਨ ਕੀਤਾ, ਲੇਕਿਨ ਅਸੀਂ ਇਹਨੂੰ ਸਟੇਟ ਦਾ ਮੁੱਦਾ ਬਣਾਵਾਂਗੇ ਔਰ ਪੰਜਾਬ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਦੋਸ਼ੀਆਂ ਵਿਰੁੱਧ ਕਾਰਵਾਈ ਕਰੇ, ਬਠੋਈ ਕਲਾਂ ਦੇ ਪੀੜਤ ਦਲਿਤਾਂ ਨੂੰ ਇਨਸਾਫ ਦੇਣ ਦਾ ਪ੍ਰਬੰਧ ਕਰੇ।
ਅੱਜ ਐਸਡੀਐਮ ਦਾ ਮੰਗ ਪੱਤਰ ਦਿੱਤਾ?
ਹਾਂਜੀ।
ਐਸਡੀਐਮ ਦਫ਼ਤਰ ਮੰਗ ਪੱਤਰ।
ਹਾਂਜੀ, ਅਸੀਂ ਅਸੀਂ ਤਾਂ ਸਰਕਾਰ ਨੂੰ ਝੰਜੋੜਨ ਲਈ ਸੜਕਾਂ ਤੇ ਆਏ ਔਰ ਅਸੀਂ ਉਹ ਲਿਖ ਕੇ ਵੀ ਦਿੱਤਾ ਕਿ ਅਸੀਂ ਕੀ ਕਹਿਣਾ ਚਾਹੁੰਦੇ ਹਾਂ। ਅਸੀਂ ਇਹ ਚਾਹੁੰਦੇ ਹਾਂ ਕਿ ਜਿੱਥੇ ਫਿਲੌਰ ਦੇ ਪ੍ਰਸ਼ਾਸਨ ਦੀ ਡਿਊਟੀ ਆ, ਇਹ ਨਿਭਾਵੇ, ਜਲੰਧਰ ਦੇ ਪ੍ਰਸ਼ਾਸਨ ਦੀ ਡਿਊਟੀ ਆ, ਉਹ ਨਿਭਾਵੇ, ਬਾਕੀ ਜਿਹੜੇ ਮੁੱਦੇ ਸਟੇਟ ਨਾਲ ਜੁੜੇ ਹੋਏ ਆ, ਉਹ ਪੰਜਾਬ ਸਰਕਾਰ ਨਿਭਾਵੇ। ਦਾ ਸੀ ਕਿ ਤਿੰਨ ਪਾਰਟੀਆਂ ਦੇ ਕਰਪਟ ਲੋਕ, ਤਿੰਨ ਤਿੰਨ ਪਾਰਟੀ, ਕਾਂਗਰਸ, ਅਕਾਲੀ, ਭਾਜਪਾ, ਤਿੰਨਾਂ ਦੇ ਠੱਗ, ਤਿੰਨਾਂ ਦੇ ਭ੍ਰਿਸ਼ਟ ਲੋਕ, ਤਿੰਨਾਂ ਦੇ ਕ੍ਰਿਮੀਨਲ ਲੋਕਾਂ ਨੇ ਇਕੱਠੇ ਹੋ ਕੇ ਆਮ ਪਾਰਟੀ ਬਣਾਈ ਸੀ ਔਰ ਅੱਜ ਉਹ ਸਾਬਤ ਕਰ ਦਿੱਤਾ ਸਿਸੋਦੀਆ ਜੀ ਨੇ ਕਿ ਕਰੈਕਟਰ ਕੀ ਹੈ। ਉਹਨੇ ਦੱਸਿਆ ਕਰੈਕਟਰ ਸਾਡਾ ਇਹ ਆ ਕਿ ਲੜਨਾ ਪਵੇ, ਝੂਠ ਬੋਲਣਾ ਪਵੇ, ਲੜਾਈ ਝਗੜਾ, ਝੂਠ, ਗਾਲੀ ਗਲੋਚ, ਸਾਮ ਦਾਮ ਦੰਡ ਭੇਦ, ਮੁਕੱਦਮੇ ਝੂਠੇ ਦਰਜ ਕਰਨੇ ਪੈਣ, ਚਾਹੇ ਪੰਚਾਇਤਾਂ ਨੂੰ ਜੇਲ੍ਹਾਂ ਭੇਜਣਾ ਪਵੇ। ਤੋ ਇਹ ਸਰਕਾਰ ਦਾ ਚਿਹਰਾ ਹੁਣ ਜੱਗ ਜ਼ਾਹਰ ਹੋ ਗਿਆ, ਲੇਕਿਨ ਇਹ ਸਪਸ਼ਟ ਵੀ ਕਰਦਾ ਹੈ, ਇਹ ਸਪਸ਼ਟ ਵੀ ਕਰਦਾ ਵੀ ਇਹਦਾ ਮਤਲਬ ਸਰਕਾਰ ਨੂੰ ਆਪਣੇ ਕੀਤੇ ਹੋਏ ਕੰਮਾਂ ਤੇ ਕੋਈ ਭਰੋਸਾ ਨਹੀਂ।
ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ, Punjabi Jagran.